ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਲਾਸਾਨੀ ਕੁਰਬਾਨੀ ਦੀ ਯਾਦ ਨੂੰ ਸਮਰਪਿਤ ਤਿੰਨ ਰੋਜ਼ਾ ਗੁਰਮਤਿ ਸਮਾਗਮ ਹਲਕਾ ਘਨੌਰ ਦੇ ਪਿੰਡ ਘੜਾਮਾ ਕਲਾਂ ਤੇ ਘੜਾਮਾ ਖੁਰਦ ਦੀ ਸੰਗਤ ਦੇ ਵੱਲੋਂ ਸੰਤ ਬਾਬਾ ਲੱਖਾ ਸਿੰਘ ਨਾਨਕਸਰ ਵਾਲਿਆਂ ਦੀ ਅਗਵਾਈ ਦੇ ਹੇਠ ਕਰਵਾਇਆ ਗਿਆ। ਹਲਕਾ ਵਿਧਾਇਕ ਗੁਰਲਾਲ ਘਨੌਰ ਦੇ ਵਿਸ਼ੇਸ਼ ਸਹਿਯੋਗ ਸਦਕਾ ਸੰਪੰਨ ਹੋਏ ਇਸ ਗੁਰਮਤਿ ਸਮਾਗਮ ਦੇ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਉਹਨਾਂ ਦੇ ਨਾਲ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ, ਕੁਲਵੰਤ ਸਿੰਘ ਬਾਜ਼ੀਗਰ, ਗੁਰਦੇਵ ਸਿੰਘ ਦੇਵਮਾਨ, ਅਮਨਦੀਪ ਸਿੰਘ ਮੁਸਾਫਿਰ, ਮੰਤਰੀ ਦੇ ਓਐਸਡੀ ਪ੍ਰੋਫੈਸਰ ਓਂਕਾਰ ਸਿੰਘ, ਦਲਬੀਰ ਸਿੰਘ ਯੂਕੇ, ਐਸਐਸਪੀ ਵਰੁਣ ਸ਼ਰਮਾ ਅਤੇ ਐਸਡੀਐਮ ਜਸਲੀਨ ਕੌਰ ਵੀ ਮੌਜੂਦ ਸਨ। ਸੰਤ ਬਾਬਾ ਲੱਖਾ ਸਿੰਘ ਨੇ ਐਲਾਨ ਕੀਤਾ ਕਿ ਗੁਰਦੁਆਰਾ ਨਾਨਕਸਰ ਸਾਹਿਬ ਨੂੰ ਪਿੰਡ ਘੜਾਮਾ ਦੇ ਵਸਨੀਕ ਬੀਬਾ ਹਰਜੀਤ ਕੌਰ ਦੇ ਵੱਲੋਂ ਵਿੱਦਿਅਕ ਸੰਸਥਾ ਖੋਲ੍ਹਣ ਦੇ ਲਈ ਦਾਨ ਕੀਤੀ ਗਈ ਤਿੰਨ ਏਕੜ ਜ਼ਮੀਨ ਦੇ ਵਿੱਚ ਬੱਚਿਆਂ ਦੀ ਉਚੇਰੀ ਵਿੱਦਿਆ ਅਤੇ ਖਾਸ ਕਰਕੇ ਯੂਪੀਐਸਸੀ ਅਤੇ ਹੋਰ ਮੁਕਾਬਲਿਆਂ ਦੇ ਇਮਤਿਹਾਨਾਂ ਦੀ ਤਿਆਰੀ ਕਰਵਾਉਣ ਦੇ ਲਈ ਵਿਦਿਆਲਾ ਖੋਲ੍ਹਿਆ ਜਾਵੇਗਾ। ਮੰਤਰੀ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਸੰਤ ਬਾਬਾ ਲੱਖਾ ਸਿੰਘ ਦੇ ਵੱਲੋਂ ਕੀਤੇ ਗਏ ਉਪਰਾਲੇ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ, ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਹੇਠ ਪੰਜਾਬ ਸਰਕਾਰ ਵੀ ਅਜਿਹੇ ਕੰਮ ਕਰ ਰਹੀ ਹੈ। ਧਾਰਮਿਕ ਸੰਸਥਾਵਾਂ ਦੇ ਵੱਲੋਂ ਵੀ ਜੋ ਅਜਿਹਾ ਕਦਮ ਚੁੱਕਿਆ ਜਾ ਰਿਹਾ, ਉਹ ਹੋਰ ਵੀ ਪ੍ਰਸ਼ੰਸਾ ਦਾ ਕਾਰਜ ਹੈ। ਵਿਧਾਇਕ ਗੁਰਲਾਲ ਘਨੌਰ ਨੇ ਸੰਤ ਬਾਬਾ ਲੱਖਾ ਸਿੰਘ ਦਾ ਘਨੌਰ ਹਲਕੇ ਦੇ ਵਿੱਚ ਅਜਿਹੀ ਸੰਸਥਾ ਸਥਾਪਿਤ ਕਰਨ ਦੇ ਲਈ ਕੀਤੇ ਗਏ ਉਦਮ ਦੇ ਲਈ ਖਾਸ ਤੌਰ ਤੇ ਧੰਨਵਾਦ ਕੀਤਾ। ਉਹਨਾਂ ਦੱਸਿਆ, ਪੰਜਾਬ ਸਰਕਾਰ ਦੇ ਵੱਲੋਂ ਪਿੰਡ ਘੜਾਮਾ ਵਿਖੇ ਆਮ ਆਦਮੀ ਕਲੀਨਿਕ, ਖੇਡ ਸਟੇਡੀਅਮ ਵੀ ਬਣਾਇਆ ਜਾਵੇਗਾ। ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਅੱਜ ਤੁਹਾਡੇ ਹਲਕੇ ਦੇ ਵਿੱਚ ਇੰਨਾ ਵੱਡਾ ਉਪਰਾਲਾ ਕੀਤਾ ਤੁਸੀਂ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਵਧੀਆ ਉਪਰਾਲਾ ਬਾਬਾ ਲੱਖਾ ਸਿੰਘ ਜੀ ਨਾਨਕਸਰ ਵਾਲਿਆਂ ਵੱਲੋਂ ਪਿੰਡ ਘੜਾਮਾ ਕਲਾਂ ਤੇ ਖੁਰਦ ਦੀ ਸੰਗਤ ਨੇ ਰਲ ਕੇ ਸਾਂਝਾ ਉਪਰਾਲਾ ਕੀਤਾ। ਜ਼ਮੀਨ ਜਿਹੜੀ ਆ ਉਹ ਬਾਬਾ ਲੱਖਾ ਸਿੰਘ ਜੀ ਨੂੰ ਇੱਕ ਵਿਦਿਆਲਾ ਬਣਾਉਣ ਦੇ ਲਈ, ਇੱਕ ਕਾਲਜ ਬਣਾਉਣ ਦੇ ਲਈ, ਇੱਕ ਸੰਸਥਾ ਬਣਾਉਣ ਦੇ ਲਈ, ਜਿਹਦੇ ਵਿੱਚ ਸਾਡੀ ਵੱਡੀ ਭੈਣ ਡਾਕਟਰ ਗੁਰਪ੍ਰੀਤ ਕੌਰ ਮਾਨ, ਮੁੱਖ ਮੰਤਰੀ ਪੰਜਾਬ ਦੀ ਧਰਮ ਪਤਨੀ ਜੀ, ਤੇ ਸਾਡੇ ਸਹਿਯੋਗੀ ਐਮਐਲਏ ਦੇਵਮਾਨ ਜੀ, ਕੁਲਵੰਤ ਜੀ, ਹਰਮੀਤ ਸਿੰਘ ਪਠਾਨ ਮਾਜਰੀ ਤੇ ਸਾਰੀ ਟੀਮ ਜਿਹੜੀ ਉਹਨਾਂ ਨੇ ਨਾਲ ਹਾਜ਼ਰੀ ਲਵਾਈ। ਸੋ ਇਲਾਕੇ ਦੇ ਲਈ ਮੈਂ ਕਹਿੰਦਾ ਇੱਕ ਸੁਗਾਤ, ਇੱਕ ਗਿਫਟ, ਇੱਕ ਕਿਉਂਕਿ ਵਿਦਿਆਲਾ ਵੀ ਤੇ ਸਿੱਖੀ ਦਾ ਵਿਦਿਆਲਾ ਵੀ ਦੋਨੋਂ ਕੰਮ ਇਕੱਠੇ ਸਾਡੇ ਬੱਚੇ ਯੂਪੀਐਸਸੀ ਦੀ ਤਿਆਰੀ ਕਰ ਸਕਣਗੇ, ਹਾਇਰ ਐਜੂਕੇਸ਼ਨ ਲੈ ਸਕਣਗੇ, ਕਿਉਂਕਿ ਸਾਨੂੰ ਚੰਡੀਗੜ੍ਹ ਵੀ ਦੂਰ ਪੈਂਦਾ ਤੇ ਪਟਿਆਲਾ ਵੀ ਜਿਹੜਾ ਦੂਰ ਪੈਂਦਾ। ਤੇ ਬਹੁਤ ਕਹਿ ਲਈਏ ਵੀ ਸ਼ਲਾਘਾਯੋਗ ਉਪਰਾਲਾ ਸਾਡੇ ਇਲਾਕੇ ਦੇ ਲਈ, ਇੱਕ ਗਿਫਟ ਕਹਿ ਲਈਏ, ਇੱਕ ਸੁਗਾਤ ਕਹਿ ਲਈਏ, ਜੋ ਸੰਤ ਬਾਬਾ ਲੱਖਾ ਸਿੰਘ ਜੀ ਨੇ ਇਸ ਇਲਾਕੇ ਨੂੰ ਦਿੱਤੀ। ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਵੱਡਾ ਇਕੱਠ ਸੀ ਸਾਰਾ, ਆਮ ਆਦਮੀ ਪਾਰਟੀ ਦੀ ਸਮੁੱਚੀ ਸਾਰੀ ਟੀਮ ਆਈ ਸੀ। ਸੋ ਸਾਰੇ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਇਸ ਵਿਦਿਆਲੇ ਬਾਰੇ ਕੋਈ ਜਾਣਕਾਰੀ ਦਓਗੇ ਕਿ ਕਿਸ ਤਰ੍ਹਾਂ ਦਾ ਵਿਦਿਆਲੇ ਉਰੇ ਖੋਲ੍ਹਿਆ ਜਾ ਰਿਹਾ ਹੈ, ਕੀ ਨਾਮ ਹੋਏਗਾ ਉਹਦਾ, ਕਿ ਅਹ ਕਿੰਨੇ ਕੁ ਏਰੀਆ ਦੇ ਵਿੱਚ ਇਹ ਬਣਾਇਆ ਜਾ ਰਿਹਾ ਤੇ ਕਿਹੜੀ ਸਿੱਖਿਆ ਉੱਥੇ ਦਿੱਤੀ ਜਾਏਗੀ?
ਇਹ ਕਿੰਨੇ ਏਕੜ ਟੋਟਲ? ਚਾਰ ਏਕੜ, ਤਿੰਨ ਏਕੜ ਟੋਟਲ ਹੈ ਜੀ ਇਹ ਸਾਰੀ।
ਜੀ।
ਤਿੰਨ ਏਕੜ ਜ਼ਮੀਨ ਜਿਹੜੀ ਦਾਨ ਕੀਤੀ ਹੈ ਤੇ ਨਾਲ ਸਾਡੇ ਇੱਕ ਸਟੇਡੀਅਮ ਦੀ ਅਸੀਂ ਪ੍ਰਪੋਜ਼ਲ ਪਹਿਲੇ ਬਣਾਈ ਸੀ, ਜਿਹਦੇ ਲਈ ਪਿੰਡ ਦੀ ਪੰਚਾਇਤ ਨੂੰ ਜਿਹੜਾ ਦਸ ਲੱਖ ਰੁਪਈਆ ਆਪਾਂ ਆਪਣੇ ਵੱਲੋਂ ਪਾਇਆ ਸੀ। ਜੇ ਨਾਲ ਇੱਕ ਇਹਨਾਂ ਦੀ ਟੈਂਕੀ ਦੀ ਜਗ੍ਹਾ ਜੇ ਲੋੜ ਪਈ, ਆਪਾਂ ਹੋਰ ਜਗ੍ਹਾ ਦੀ ਲੋੜ ਪਈ, ਸੰਤ ਇੱਕ ਆਮ ਆਦਮੀ ਕਲੀਨਿਕ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਸਟੇਡੀਅਮ, ਗੁਰਦੁਆਰਾ ਸਾਹਿਬ ਤਵੇਚੀ ਆ ਜਾਣਾ, ਕਾਲਜ ਆ ਗਿਆ, ਟੈਂਕੀ ਆ ਗਈ, ਸਾਰਾ ਜਿਹੜਾ ਇਹਨਾਂ ਦੀ ਲੋਕੇਸ਼ਨ ਸੀ ਪਹਿਲਾਂ ਰਾਧਾ ਸਵਾਮੀਆਂ ਦਾ ਬਾਬਿਆਂ ਦਾ ਡੇਰਾ ਜਿਹੜਾ ਨਾਲ ਹੈ, ਤੇ ਲੋਕੇਸ਼ਨ ਜਿਹੜੀ ਅੱਗੇ ਮੋਹੀ ਨੂੰ ਜਾਂਦੀ ਹੈ। ਸੋ ਵਧੀਆ ਇਹਨਾਂ ਦਾ।
ਐਮਐਲਏ ਸਾਹਿਬ, ਸਰਕਾਰ ਵੀ ਕੋਈ ਇਸੀ ਸਹਿਯੋਗ ਕਰ ਰਹੀ ਹੈ? ਸਰਕਾਰ ਵੱਲੋਂ ਵੀ ਸਹਿਯੋਗ ਕੀਤਾ ਜਾ ਰਿਹਾ?
ਬਿਲਕੁਲ ਜੀ, ਜੋ ਬਹਿ ਕੇ ਬਾਬਿਆਂ ਨਾਲ ਫਿਲਹਾਲ ਤਾਂ ਪਹਿਲੀ ਮੀਟਿੰਗ ਹੈ ਜੇ ਖਾਲਸਾ ਜੀ, ਵੈਸੇ ਤਾਂ ਉਹਨਾਂ ਦਾ ਸਹਿਯੋਗ ਤਾਂ ਕੀ ਅਸੀਂ ਕਰ ਸਕਦੇ, ਅਸੀਂ ਤਾਂ ਆਸ਼ੀਰਵਾਦ ਲੈ ਸਕਦੇ ਉਹਨਾਂ ਤੋਂ ਜੇ ਹੁਕਮ ਲੱਗੇਗਾ, ਤੇ ਇਲਾਕੇ ਦਾ ਜਿਹੜਾ ਜ਼ਰੂਰ ਬਿਲਕੁਲ ਸਾਰਿਆਂ ਦਾ ਸਹਿਯੋਗ ਹੈਗਾ।
ਕੀ ਕਹਿਣਾ ਚਾਹੋਗੇ ਅੱਜ ਦੇ ਇੰਨੇ ਵੱਡੇ ਉਪਰਾਲੇ ਵਾਸਤੇ?
ਗੁਰੂ ਸਾਹਿਬ ਨੇ ਕਿਰਪਾ ਬਖਸ਼ ਕੀਤੀ ਆ ਜੋ ਇਸ ਇਲਾਕੇ ਵਿੱਚ ਇਸ ਧਰਤੀ ਤੇ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਸੰਗਤਾਂ ਦੀਆਂ ਬੇਨਤੀਆਂ ਦੇ ਜ਼ੋਰ ਪਾਉਣ ਤੇ। ਤਾਂ ਹੁਣ ਇਹੀ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਕਿਰਪਾ ਬਖਸ਼ ਕਰਨ, ਇੱਥੇ ਇੱਕ ਵੱਡੇ ਵੱਡੇ ਕਾਰਜ ਕਰਾਉਣ ਜਿਹੜਾ ਇਸ ਇਲਾਕੇ ਦਾ ਭਲਾ ਹੋ ਸਕੇ। ਵੱਧ ਤੋਂ ਵੱਧ ਆਪਾਂ ਭਲਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਸਟੇਜ ਤੇ ਬੋਲ ਹੀ ਦਿੱਤਾ ਕਿ ਨਸ਼ਿਆਂ ਤੋਂ ਬੰਦੇ ਮੁਕਤ ਹੋਣ, ਚੰਗਾ ਜੀਵਨ ਉਹਨਾਂ ਦਾ ਬਣੇ, ਗ੍ਰੀਨਰੀ ਪੈਦਾ ਕਰੀਏ, ਭੈੜੀਆਂ ਬਿਮਾਰੀਆਂ ਤੋਂ ਛੁਟਕਾਰਾ ਹੋਵੇ, ਆਪਾਂ ਜਗਤ ਕੌਮ ਦੀ ਸੇਵਾ ਵੱਧ ਤੋਂ ਵੱਧ ਕਰ ਸਕੀਏ। ਔਰ ਜੋ ਅੱਜ ਸੰਸਾਰ ਦੇ ਵਿੱਚ ਚੱਲ ਰਿਹਾ ਉਹਨਾਂ ਸਿਸਟਮ ਨੂੰ ਅਪਣਾਉਂਦੇ ਹੋਏ ਆਪਾਂ ਸੱਚ ਦੇ ਪੰਧੀ ਬਣ ਕੇ ਆਪਣਾ ਜੀਵਨ ਸੁਚੱਜਾ ਜੋ ਆਪਾਂ ਬਣਾ ਸਕੀਏ। ਔਰ ਸਮੁੱਚਾ ਜੋ ਰਾਜਨੀਤਿਕ, ਧਾਰਮਿਕ, ਜੋ ਸਮਾਜਿਕ ਕੋਈ ਵੀ ਲੋਕ ਆ, ਇਹ ਚੀਜ਼ ਤੇ ਸਭ ਨੂੰ ਪਹਿਰਾ ਦੇਣਾ ਬੜਾ ਅਤਿ ਜ਼ਰੂਰੀ।
ਇੱਕ ਵਿਦਿਆਲੇ ਵੀ ਖੋਲ੍ਹਣ ਜਾ ਰਹੇ ਬਾਬਾ ਜੀ ਉਰੇ, ਉਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਸੰਗਤ ਨੂੰ।
ਹਾਂਜੀ, ਹੁਣ ਸਭ ਤੋਂ ਪਹਿਲਾਂ ਡਿਸਪੈਂਸਰੀ ਪ੍ਰਾਰੰਭ ਕਰਨ ਲੱਗੇ ਹਾਂ, ਫਿਰ ਆਯੁਰਵੈਦਿਕ ਡਿਸਪੈਂਸਰੀ ਵੀ ਸ਼ੁਰੂ ਕਰਾਂਗੇ। ਔਰ ਮੈਂ ਇਲਾਕੇ ਵਿੱਚ ਸਰਵਾ ਕਰ ਰਿਹਾ, ਮੈਂ ਦੇਖ ਰਿਹਾ ਵੀ ਇਲਾਕੇ ਦੀ ਡਿਮਾਂਡ ਕੀ ਆ, ਕਿਹੜੀ ਚੀਜ਼ ਤੇ ਪ੍ਰਾਰੰਭ ਕੀਤੀ ਜਾਵੇ। ਮੈਂ ਇਸੇ ਕਰਕੇ ਅੱਜ ਅਨਾਉਂਸਮੈਂਟ ਉਹ ਨਹੀਂ ਕੀਤਾ ਵੀ ਮੈਂ ਆਹ ਕੰਮ ਕਰਨ ਜਾ ਰਿਹਾ, ਅਜੇ ਤੱਕ ਮੈਨੂੰ ਪੂਰੀ ਤਸੱਲੀ ਨਹੀਂ ਹੋਈ। ਜਦੋਂ ਇਲਾਕੇ ਦੇ ਵਿੱਚ ਤਸੱਲੀ ਹੋ ਜਾਵੇਗੀ, ਜਿਹੜਾ ਕਾਰਜ ਕਰਨਾ ਉਹ ਸਫਲ ਹੋਵੇ, ਇਹ ਨਾ ਹੋਵੇ ਚਾਲੂ ਕਰਕੇ ਬਾਅਦ ਅਸੀਂ ਬੰਦ ਕਰ ਬੈਠੀਏ, ਤੇ ਉਹ ਫਿਰ ਜੋ ਆਵਾਜ਼ ਹੋਊਗੀ, ਜਿਸ ਚੀਜ਼ ਦੀ ਡਿਮਾਂਡ ਹੋਊ, ਉੱਥੇ ਬਹੁਤ ਵੱਡਾ ਕਾਰਜ ਕੀਤਾ ਜਾਊਗਾ।
ਮੁੱਖ ਮੰਤਰੀ ਦੀ ਧਰਮ ਪਤਨੀ ਜੀ ਡਾਕਟਰ ਸਾਹਿਬ ਆਏ ਸੀਗੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਗੁਰੂ ਘਰ ਆ, ਗੁਰੂ ਘਰ ਸਭ ਦਾ ਸਾਂਝਾ ਘਰ ਆ। ਇੱਥੇ ਚਾਹੇ ਕੋਈ ਵੀ ਰਾਜਨੀਤਿਕ ਆ, ਚਾਹੇ ਸਮਾਜਿਕ ਆ, ਚਾਹੇ ਕੋਈ ਧਰਮ ਪੱਖ ਆ, ਜਿਹੜਾ ਗੁਰੂ ਦੀ ਟੇਕ ਲੈ ਕੇ ਚੱਲਦਾ ਉਹ ਹਮੇਸ਼ਾ ਗੁਰੂ ਦੇ ਅੰਗ ਸੰਗ ਰਹਿੰਦਾ। ਅੱਜ ਵਿਸ਼ੇਸ਼ ਤੌਰ ਤੇ ਜਦੋਂ ਉਹਨਾਂ ਨੂੰ ਪਤਾ ਲੱਗਾ, ਖਾਸ ਤੌਰ ਤੇ ਜੋ ਉੱਥੇ ਘਨੌਰ ਦੇ ਐਮਐਲਏ ਸਾਹਿਬ, ਇਹ ਉਹਨਾਂ ਦਾ ਉਪਰਾਲਾ ਯਤਨ ਸੀਗਾ, ਉਹਨਾਂ ਦਾ ਮਨ ਸੀ ਵੀ ਹੁਣ ਐਡਾ ਵੱਡਾ ਇੱਥੇ ਕਾਰਜ ਹੋ ਰਿਹਾ, ਫੰਕਸ਼ਨ ਹੋ ਰਹੇ ਆ, ਤੇ ਮੈਂ ਉਹਨਾਂ ਨੂੰ ਜ਼ਰੂਰ ਲੈ ਕੇ ਆਵਾਂ। ਉਹ ਜਾ ਕੇ ਆਪ ਲੈ ਕੇ ਉਹਨਾਂ ਨੂੰ ਮੱਥਾ ਟਿਕਾਇਆ ਤੇ ਉਹ ਵੀ ਦੇਖੋ ਸ਼ਰਧਾ ਨਾਲ ਬੈਠੇ, ਕੋਈ ਇਹ ਨਹੀਂ ਕੋਈ ਰਾਜਨੀਤਿਕ ਤੌਰ ਤੇ ਬੈਠੇ, ਪਿਆਰ ਵਿੱਚ ਭਾਵਨਾ ਵਿੱਚ ਬੈਠੇ। ਇੰਨਾ ਲੰਬਾ ਟਾਈਮ ਕਿੱਥੇ ਬਹਿੰਦੇ, ਦੋ ਮਿੰਟ ਇੱਕ ਮਿੰਟ ਨਹੀਂ ਬਹਿੰਦੇ। ਤੇ ਜੇ ਗੁਰੂ ਦੀ ਕਿਰਪਾ ਵਰਤ ਰਹੀ ਆ, ਪਿਆਰ ਮਿਲ ਰਿਹਾ ਤਾਂ ਹੀ ਹੋਇਆ ਨਾ। ਤੇ ਮੈਂ ਤੁਹਾਡੇ ਚੈਨਲ ਦਾ ਵੀ ਬਹੁਤ ਧੰਨਵਾਦ ਕਰਦਾ, ਜਿਹੜੀ ਤੁਸੀਂ ਅੱਜ ਗੱਲ ਦੁਨੀਆ ਦੇ ਵਿੱਚ ਪਹੁੰਚਾ ਰਹੇ ਹੋ। ਸਤਿਗੁਰੂ ਤੁਹਾਨੂੰ ਹੋਰ ਚੜ੍ਹਦੀਆਂ ਕਲਾ ਬਖਸ਼ੇ, ਤੁਹਾਡਾ ਚੈਨਲ ਚੜ੍ਹਦੀ ਕਲਾ ਵਿੱਚ ਚੱਲ ਸਕੇ।
ਧੰਨਵਾਦ।
News eighty-nine Punjab ਦੇ ਲਈ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।